ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋਸਤੋ ਕੱਲ੍ਹ ਕਿਹਾ ਸੀਗਾ ਕਿ ਕੱਲ੍ਹ ਨੂੰ ਮੈਂ ਉਸ ਏਰੀਏ ਦੇ ਲਈ ਵੀਡੀਓ ਲੈ ਕੇ ਆਵਾਂਗੇ ਮੋਹਾਲੀ ਲਈ, ਜਿੱਥੇ ਮੈਂ ਅੱਜ ਦੋਸਤੋ ਇੱਕ ਸਵਾਲ ਨੂੰ ਐਡਰੈਸ ਕਰਾਂਗਾ ਕਿ ਉਹ ਕਿਹੜੀ ਜਗ੍ਹਾ ਹੈਗੀ ਜਿੱਥੇ 3-4 ਮਹੀਨਿਆਂ ਦੇ ਵਿੱਚ ਹੀ ਰੇਟ ਨੇ ਜਿਹੜੇ ਦੁੱਗਣੇ ਹੋ ਜਾਂਦੇ ਨੇ। ਰੇਟ ਵੀ ਕੋਈ ਥੋੜ੍ਹੇ ਨਹੀਂ, 3 ਕਰੋੜ ਵਾਲੀ 6-6 ਕਰੋੜ ਨੂੰ, 7-7 ਕਰੋੜ ਨੂੰ ਪ੍ਰਾਪਰਟੀ ਹੋ ਜਾਂਦੀ ਆ। ਮੈਂ ਇਹ ਵੀ ਸਵਾਲ ਐਡਰੈਸ ਕਰਾਂਗਾ ਔਰ ਤੁਹਾਨੂੰ ਦੱਸਾਂਗਾ ਕਿ ਕਿਹੜੀ ਪ੍ਰਾਪਰਟੀ ਹੈ ਜਿਹੜੀ ਕਿ ਮੂਹਰਲੇ 6 ਮਹੀਨਿਆਂ ਦੇ ਵਿੱਚ ਹੀ ਦੁੱਗਣੀ ਹੋਣ ਵਾਲੀ ਹੈ। ਕੀ ਤੁਸੀਂ ਉੱਥੇ ਪੈਸੇ ਲਾਉਣੇ ਚਾਹੋਗੇ? ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਕਈ ਦਿਨਾਂ ਦਾ ਹੁਣ ਇਸ ਗੱਲ ਦੇ ਉੱਪਰ ਵੀਡੀਓ ਪਾ ਰਿਹਾ ਸੀਗਾ ਕਿ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਰੇਟ ਸਸਤੇ ਹੋਣ ਲੱਗ ਗਏ ਔਰ ਉਹ ਸੱਚਾਈ ਹੀ ਬਿਆਨ ਕਰੀਦੀ ਆ। ਕਦੇ ਕਿਸੇ ਕਰਕੇ ਮੈਂ ਨਹੀਂ ਮਤਲਬ ਵੀਡੀਓ ਪਾਉਂਦਾ ਹੁੰਦਾ ਤੇ ਨਾ ਕਿਸੇ ਦੇ ਨੁਕਸਾਨ ਲਈ, ਨਾ ਕਿਸੇ ਦੇ ਭਲੇ ਲਈ, ਜੋ ਅਸਲੀਅਤ ਹੈ ਉਹ ਦੱਸੀਦੀ ਆ। ਪਰ ਅੱਜ ਮੈਂ ਦੋਸਤੋ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਸੱਚਾਈ ਦੱਸਣ ਜਾ ਰਿਹਾ ਜਿਹਦੇ 'ਚ ਮਤਲਬ ਜਿਹੜਾ ਇਲਾਕਾ ਗਾ, ਉਹ ਇਲਾਕਾ ਜਿੱਥੇ ਰੇਟ 3 ਮਹੀਨਿਆਂ ਦੇ ਵਿੱਚ, 4 ਮਹੀਨਿਆਂ ਦੇ ਵਿੱਚ ਡਬਲ ਹੋ ਗਏ। ਜਿਹੜੀ 3 ਕਰੋੜ ਵਾਲੀ ਪ੍ਰਾਪਰਟੀ ਸੀ ਉਹ 6 ਕਰੋੜ ਦੀ ਹੋ ਗਈ ਔਰ 6 ਕਰੋੜ ਵਾਲੀ ਪ੍ਰਾਪਰਟੀ 12 ਕਰੋੜ ਦੀ ਕਦੋਂ ਹੋ ਰਹੀ ਆ ਤੇ ਕਿਵੇਂ ਹੋ ਰਹੀ ਆ, ਉਹਦੇ ਸਬੂਤ ਤੁਹਾਡੇ ਨਾਲ ਸਾਂਝੇ ਕਰਨ ਲੱਗਿਆਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਫਤਿਹ ਸ਼ਾਇਦ ਦੁਬਾਰਾ ਬੁਲਾ ਗਿਆ, ਚਲੋ ਸੌਰੀ, ਕੋਈ ਬਾਤ ਨਹੀਂ, ਨਹੀਂ ਸੌਰੀ ਨਹੀਂ, ਚੰਗੀ ਗੱਲ ਹੈ ਜੀ। ਅੱਛਾ ਦੋਸਤੋ, ਮੋਹਾਲੀ ਦੇ ਵਿੱਚ ਜਿਹੜੇ ਲੋਕ ਤਾਂ ਮੋਹਾਲੀ ਬਾਰੇ ਜਾਣਦੇ ਨੇ ਉਹਨਾਂ ਨੂੰ ਤਾਂ ਉਹਨਾਂ ਇਲਾਕਿਆਂ ਦਾ, ਏਰੀਆ ਦਾ ਪਤਾ ਹੈ, ਲੇਕਿਨ ਜਿਹੜੇ ਮੋਹਾਲੀ ਤੋਂ ਦੂਰ ਨੇ ਜਾਂ ਜਿਹੜੇ ਲੋਕਾਂ ਨੂੰ ਉੱਥੋਂ ਦੀ ਸਥਿਤੀ ਬਾਰੇ ਪਤਾ ਨਹੀਂ ਹੈਗਾ, ਉਹਨਾਂ ਲਈ ਇਹ ਵੀਡੀਓ ਜ਼ਿਆਦਾ ਜ਼ਰੂਰੀ ਹੁੰਦੀ ਆ, ਪਰ ਜ਼ਰੂਰੀ ਤਾਂ ਸਭ ਲਈ ਹੁੰਦੀ ਆ। ਦੋਸਤੋ, ਮੋਹਾਲੀ ਦੇ ਨਾਲ ਏਅਰਪੋਰਟ ਲੱਗਦਾ ਹੈ, ਆਪਣੇ ਸੌਰੀ, ਏਅਰਪੋਰਟ ਦੇ ਨਾਲ ਮੋਹਾਲੀ ਦੀ ਜਿਹੜੀ ਲੱਗਦੇ ਨੇ ਪਿੰਡ, ਬਿਲਕੁਲ ਏਅਰਪੋਰਟ ਦੇ ਨਾਲ IT city ਕੱਟੀ ਆ ਮੋਹਾਲੀ ਦੇ ਵਿੱਚ 82 ਸੈਕਟਰ 'ਚ ਗਮਾਡਾ ਨੇ, ਤੇ ਗਮਾਡਾ ਨੇ ਜਿਹੜੀ ਐਰੋ ਸਿਟੀ ਕੱਟੀ ਆ, ਤੇ ਐਰੋ ਸਿਟੀ ਦੇ ਨਾਲ ਦੋਸਤੋ ਅੱਗੇ 8 ਪਿੰਡ ਤਕਰੀਬਨ ਐਕਵਾਇਰ ਕਰਕੇ, ਜਿਹਦੇ ਚ ਮਾਟਰਾ, ਸਿਊ, ਕੁਰੜੀ, ਬੜੀ ਹੈ ਜੀ, ਇਹ ਸਾਰੇ ਪਿੰਡ ਸੀਗੇ ਜਿਹੜੇ ਆਪਣਾ ਅੱਤੋ ਪੱਤੋ ਵਗੈਰਾ, ਇਹ ਪਿੰਡ ਐਕਵਾਇਰ ਹੋ ਗਏ। ਕੁਝ ਏਰੀਆ ਰਹਿੰਦਾ ਵੀ ਆ ਜਿਹੜਾ ਮਾੜਾ ਮੋਟਾ ਹੋਣ ਵਾਲਾ। ਉੱਥੇ ਰੇਟ 18-20 ਕਰੋੜ ਦਾ ਐਲਓਆਈਆਂ ਦਾ ਏਕੜ ਦਾ ਹੋ ਚੁੱਕਿਆ ਗਾ ਔਰ ਕਿਤੇ ਕਿਤੇ ਅਜੇ 10-12 ਕਰੋੜ ਦਾ ਰੇਟ ਹੈਗਾ ਜਿਹੜੇ ਪਿਛਲੇ ਪਿੰਡ ਨੇ ਕੁਰੜੀ ਵਗੈਰਾ ਤੇ। ਲੇਕਿਨ ਦੋਸਤੋ, ਉਹ ਕਿਹੜਾ ਇਲਾਕਾ ਹੈਗਾ ਜਿਹੜਾ ਇਹ 3 ਮਹੀਨਿਆਂ ਦੇ ਵਿੱਚ, 4 ਮਹੀਨਿਆਂ ਦੇ ਵਿੱਚ ਇੰਨਾ ਵੱਧ ਗਿਆ?
ਇਹਦੇ ਨਾਲ ਲੱਗਦੇ ਜੋ ਦੋਸਤੋ ਜਿਹੜੇ ਪਿੰਡ ਸੀਗੇ, ਮੈਂ ਖਾਸ ਤੌਰ ਤੇ ਤਿੰਨ ਕੁ ਪਿੰਡਾਂ ਦੀ ਜ਼ਿਆਦਾ ਗੱਲ ਕਰੂੰਗਾ। ਬਨੂੜ ਨਾਲ ਆ ਜਾਂਦਾ ਗਾ। ਬਨੂੜ ਦੇ ਤਿੰਨ ਪਿੰਡ ਪੈਂਦੇ ਸੀਗੇ, ਜਿਹਦੇ ਚ ਸੇਖਨ ਮਾਜਰਾ, ਜਿਹਦੇ ਚ ਕੁਰੜਾ ਤੇ ਜਿਹਦੇ ਚ ਆਪਣਾ ਮਾਨਕਪੁਰ ਕਲਰ। ਇਹਨਾਂ ਪਿੰਡਾਂ ਨੂੰ ਪਹਿਲਾਂ ਇਹ ਬਨੂੜ ਦੇ ਨਾਲ ਜੁੜੇ ਹੋਏ ਸੀਗੇ, ਇਹਨਾਂ ਨੂੰ ਬਾਹਰ ਰੱਖਿਆ ਹੋਇਆ ਸੀਗਾ। ਉਸ ਤੋਂ ਬਾਅਦ ਇਹਨਾਂ ਨੂੰ ਮੋਹਾਲੀ ਕਮੇਟੀ ਦੇ ਵਿੱਚ ਲੈ ਲਿਆ। ਚਲੋ, ਉਹ ਪ੍ਰੋਸੈਸ ਚੇਂਜ ਹੋਏ, ਉਹ ਇੱਕ ਵੱਖਰਾ ਵਿਸ਼ਾ ਗਾ, ਉਹਦੀ ਡਿਟੇਲ ਕਦੇ ਤੁਹਾਨੂੰ ਫੇਰ ਦੱਸੂਗਾ। ਉੱਥੇ ਦੋਸਤੋ ਰੇਟ ਜਿਹੜੇ ਸੀਗੇ, ਤਕਰੀਬਨ 3 ਕਰੋੜ ਰੁਪਏ ਦੇ ਕਰੀਬ ਉੱਥੇ ਏਕੜ ਦਾ ਰੇਟ ਸੀਗਾ ਔਰ ਬਹੁਤ ਘੱਟ ਵੀ ਸੀਗਾ। ਮੈਂ ਸਰ ਤੁਹਾਨੂੰ ਅਗਲੀ ਵੀ ਗੱਲ ਦੱਸ ਦਿਆਂ, ਦੁੱਗਣੇ ਦੀ ਬਜਾਏ ਤਿੱਗਣੇ ਵੀ ਰੇਟ ਹੋਏ ਨੇ ਉੱਥੇ। ਜਿਹੜੀਆਂ ਮਸਟੀਲਾਂ 50 ਤੋਂ ਥੱਲੇ ਸੀਗੀਆਂ, ਜਿਹੜੀ ਮਸਟੀਲ 1 ਤੋਂ ਲੈ ਕੇ 50, 49 ਤੱਕ ਸੀਗੀ, ਉਹ ਗ੍ਰੀਨ ਬੈਲਟ ਦੇ ਵਿੱਚ ਆਉਂਦੀਆਂ ਸੀ। ਗ੍ਰੀਨ ਬੈਲਟ ਦਾ ਰੇਟ ਬਿਲਕੁਲ ਹੀ ਡਾਊਨ ਸੀ, ਕਰੋੜ ਨੂੰ ਵੀ ਮਤਲਬ ਕੋਈ ਪੁੱਛਦਾ ਨਹੀਂ ਸੀਗਾ, ਕਿਉਂਕਿ ਉੱਥੇ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ। ਲੇਕਿਨ ਉਦੋਂ 50 ਤੋਂ ਜਦੋਂ ਅਸੀਂ ਪੁੱਛਦੇ ਹੁੰਦੇ ਤੇ ਵੀ ਭਾਈ ਤੁਹਾਡੀ ਜ਼ਮੀਨ ਕਿਹੜੀ ਵਿਕਦੀ ਆ, ਤਾਂ ਅਸੀਂ ਨਾਲ ਦੀ ਨਾਲ ਪੁੱਛਦੇ ਤੇ ਵੀ ਮਸਟੀਲ ਕਿਹੜੀ ਆ। ਜਿਹੜੀ 50 ਤੋਂ ਉੱਪਰਲੀਆਂ ਮਸਟੀਲਾਂ ਤੀਆਂ, ਉੱਥੇ ਰੇਟ ਤਕਰੀਬਨ 2.5-3 ਕਰੋੜ ਦਾ ਮਤਲਬ ਸੀਗਾ। ਪਰ ਦੋਸਤੋ, ਸਰਕਾਰ ਨੇ ਇਹਨਾਂ ਪਿੰਡਾਂ ਨੂੰ ਵੀ ਮਤਲਬ ਐਕਵਾਇਰ ਕਰਨ ਦਾ ਫੈਸਲਾ ਕਰ ਲਿਆ। ਜਦੋਂ ਇਹ ਫੈਸਲਾ ਹੋਇਆ ਤੇ ਨਾਲ ਦੀ ਨਾਲ ਇਹਦਾ ਅਜੇ ਪ੍ਰੋਸੈਸ ਹੋਣਾ ਸਟਾਰਟ ਹੋਇਆ ਤੇ ਰੇਟ ਨੇ ਜਿਹੜੇ ਵਧਣੇ ਸ਼ੁਰੂ ਹੋਏ, 3 ਤੋਂ 4 ਕਰੋੜ, 4 ਤੋਂ 5, 5 ਤੋਂ 6 ਕਰੋੜ ਤੇ ਪਹੁੰਚ ਗਿਆ। ਔਰ ਦੋਸਤੋ, ਪ੍ਰੋਸੈਸ ਸਟਾਰਟ ਹੋ ਗਿਆ। ਉਹਦੇ ਚ ਨਾਲ ਫਾਇਦਾ ਕੀ ਹੋਇਆ? ਜਿਹੜੀ ਗ੍ਰੀਨ ਬੈਲਟ ਸੀਗੀ 50 ਨੰਬਰ ਮਸਟੀਲਾਂ ਤੋਂ ਥੱਲੇ ਵਾਲੀਆਂ, ਜਿਹਦੀ ਮੈਂ ਤੁਹਾਨੂੰ ਦੱਸਦਾ ਕਿ ਕਰੋੜ, 1.5 ਕਰੋੜ ਰੁਪਈਆ ਰੇਟ ਸੀਗਾ, ਉਹ ਸ਼ਰਤ ਵੀ ਖਤਮ ਕਰਤੀ, ਕਿਉਂਕਿ ਹੁਣ ਤਾਂ ਸਾਰੀ ਐਕਵਾਇਰ ਹੋਣੀ ਆ, ਹੁਣ ਤਾਂ ਨੰਬਰ ਐਕਵਾਇਰ ਹੋਣੇ ਨੇ। ਉਹਦੇ ਚ ਦੋਸਤੋ ਉਹ ਬੈਲਟ ਵੀ ਵਿੱਚ ਆ ਗਈ। ਉਹਨਾਂ ਨੇ ਉਹ ਗ੍ਰੀਨ ਬੈਲਟ ਵਾਲਾ ਜਿਹੜਾ ਸਰਕਾਰ ਨੇ ਸੀਗਾ, ਉਹ ਖਤਮ ਕਰਤਾ। ਹੁਣ ਜਿਹੜੀ ਕਰੋੜ ਵਾਲੀ ਸੀ, ਉਹ 6 ਕਰੋੜ ਨੂੰ ਹੋ ਗਈ। 6 ਗੁਣਾ ਰੇਟ ਹੋ ਗਏ ਦੋਸਤੋ, 6 ਗੁਣਾ, 5 ਤੋਂ 6 ਗੁਣਾ ਰੇਟ। ਆਹੀ ਮਤਲਬ 4 ਮਹੀਨਿਆਂ ਦੀ ਮੈਂ ਗੱਲ ਕਰ ਰਿਹਾ, ਬਹੁਤ ਲੰਮੀ ਚੌੜੀ ਗੱਲ ਨਹੀਂ ਕਰ ਰਿਹਾ। ਜਿਹੜੇ ਮੰਨ ਲਓ ਤੁਸੀਂ ਜੇ ਆਪਾਂ ਲੈ ਲਈਏ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਮਤਲਬ ਇਹ ਅਪ੍ਰੈਲ ਤੋਂ ਬਾਅਦ ਬਾਅਦ ਦੀਆਂ ਗੱਲਾਂ ਨੇਗੀਆਂ। ਤੇ ਹੁਣ ਦੋਸਤੋ ਅਗਲੀ ਗੱਲ, ਉਹ ਤਾਂ ਗਏ ਹੋ, ਉਹ ਤਾਂ ਤੁਹਾਡੇ ਵੱਸ ਦੇ ਵਿੱਚੋਂ ਨਿਕਲ ਗਈ ਗੱਲ ਕਹਾਣੀ ਬਾਹਰ। ਹੁਣ ਤੁਹਾਡੇ ਫਾਇਦੇ ਵਾਲੀ ਕੀ ਗੱਲ ਹੈ? ਜੇ ਕੋਈ ਬੰਦਾ ਇਨਵੈਸਟ ਕਰਨੇ ਚਾਹੁੰਦਾਗਾ ਉੱਥੇ ਦੋਸਤੋ, ਇਹ ਮਤਲਬ ਨਾ ਨੋਟਿਸ ਆਉਂਦੇ ਹੁੰਦੇ ਨੇ ਸਰਕਾਰ, ਮੈਂ ਤੁਹਾਨੂੰ ਕਈ ਵਾਰੀ ਪਹਿਲਾਂ ਦੱਸਿਆਗਾ ਕਿ ਜਿਵੇਂ ਜਿਵੇਂ ਸਰਕਾਰ ਪ੍ਰੋਸੈਸ ਚਲਾਈ ਜਾਂਦੀ ਆ, ਉਹਦਾ ਇੱਕ ਨੋਟਿਸ ਹੁੰਦਾ ਹੈਗਾ, ਉਹ ਨੋਟਿਸ ਲੋਕਾਂ ਨੂੰ, ਮਾਲਕਾਂ ਨੂੰ ਭੇਜਦੇ ਨੇ ਉਹ। ਉਹਦੇ ਮੁਤਾਬਕ ਹੀ ਗਾਹਾਂ ਕਾਰਵਾਈ ਚੱਲੀ ਜਾਂਦੀ ਆ। ਉੱਥੇ ਤਕਰੀਬਨ ਦਫਾ 6 ਦਾ ਨੋਟਿਸ ਆਉਣਾ ਸ਼ੁਰੂ ਹੋ ਗਿਆ।
ਔਰ ਦੋਸਤੋ, ਬਹੁਤ ਤੇਜ਼ੀ ਦੇ ਨਾਲ ਇਹ ਜ਼ਮੀਨ ਨੂੰ ਹੁਣ ਐਕਵਾਇਰ ਕਰ ਰਹੀ ਹੈ ਸਰਕਾਰ। ਇਹ ਪਿੰਡਾਂ ਨੇ ਵੀ ਜਿਵੇਂ ਬਾਕੀ ਦੇ ਪਿੰਡਾਂ ਦਾ ਜਿਹੜਾ ਆਪਾਂ ਕਹਿ ਲਓ ਕਿ ਸੈਕਟਰ ਬਣ ਗਿਆ ਐਰੋਟ੍ਰੋਪੋਲਿਸ, ਐਰੋ ਸਿਟੀ ਦਾ ਵਾਧਾ ਕਰਤਾ ਸਰਕਾਰ ਨੇ। ਐਰੋਟ੍ਰੋਪੋਲਿਸ ਵਾਂਗੂ ਜਿਵੇਂ ਉੱਥੇ ਮਤਲਬ ਸਾਰਾ ਪ੍ਰੋਜੈਕਟ ਕੱਟਿਆ ਗਿਆ, ਰੈਜ਼ੀਡੈਂਸ਼ੀਅਲ ਬਣ ਗਏ, ਕਮਰਸ਼ੀਅਲ ਬਣ ਗਏ, ਸ਼ੋਰੂਮ ਬਣਨ ਲੱਗ ਜਾਣਗੇ, ਤੇ ਇਹ ਵੀ ਸੇਮ ਪੋਜੀਸ਼ਨ ਦੇ ਵਿੱਚ ਆ ਜਾਣੇ ਨੇ ਤਿੰਨੇ ਪਿੰਡ। ਔਰ ਇਹਨਾਂ ਦਾ ਜਦੋਂ ਇਦੋਂ ਬਾਅਦ ਦੋਸਤੋ ਦੋ ਤਿੰਨ ਨੋਟਿਸ ਜਿਹੜੇ ਰਹਿ ਗਏ, ਜਦੋਂ ਉਹ ਨੋਟਿਸ ਆ ਗਏ, ਯਾਨੀ ਕਿ ਪ੍ਰੋਸੈਸ ਪੂਰਾ ਹੋ ਗਿਆ, ਤਾਂ ਇਹਦਾ ਰੇਟ ਵੀ ਉਹਨਾਂ ਜਿੰਨਾ ਹੀ ਹੋ ਜਾਣਾ। ਜਿਹੜੀ ਤਾਂ LOI ਵਾਲੀ ਗੱਲ ਹੈ, ਜਦੋਂ LOI ਵਿਕੂਗੀ ਤੁਹਾਡੇ, ਯਾਨੀ ਕਿ ਏਕੜ ਦੇ ਪਲਾਟ ਵਿਕਣਗੇ, ਜਿਹੜੇ ਤੁਹਾਨੂੰ ਅੱਗੇ ਬਥੇਰਾ ਹੁਣ ਤਾਂ ਬਹੁਤ ਇਹਦੀ ਉਹ ਹੋ ਗਿਆ, ਲੋਕਾਂ ਨੂੰ ਪਤਾ ਲੱਗ ਗਿਆ। ਪਹਿਲਾਂ ਤਾਂ ਪਤਾ ਹੀ ਨਹੀਂ ਹੁੰਦਾ LOI ਕੀ ਹੁੰਦੀ ਆ, ਹੁਣ ਤਾਂ ਪਤਾ ਲੱਗ ਗਿਆ ਕਿ ਐਕਵਾਇਰ ਜਿਹੜੀ ਏਕੜ 4840 ਗਜ ਦੇ ਵਿੱਚੋਂ ਆਪਾਂ ਨੂੰ 1200 ਗਜ ਜਿਹੜਾ ਮੋੜ ਦਿੰਦੇ ਨੇ, ਉਹਦਾ ਉਹ LOI ਕਹਿੰਦੇ ਆ, ਜਿਹੜਾ ਉਹ ਲੈਟਰ ਦਿੰਦੇ ਨੇ। ਉਦੋਂ ਤੱਕ ਦਾ ਰੇਟ ਹੋ ਜਾਣਾ ਦੋਸਤੋ ਦੂਜੀ ਜ਼ਮੀਨ ਜਿੰਨਾ ਹੀ, 18 ਕਰੋੜ ਹੋ ਜੇ, 20 ਕਰੋੜ ਹੋ ਜੇ, 17 ਹੋ ਜੇ। ਲੇਕਿਨ ਉਹ ਤੋਂ ਪਹਿਲਾਂ ਪ੍ਰੋਸੈਸ ਚੱਲਦੇ ਚੱਲਦੇ ਦੇ ਵਿੱਚ ਇਹ ਦੋਸਤੋ 6 ਮਹੀਨਿਆਂ ਚ ਹੋ ਜੇ, ਇਹ 9 ਮਹੀਨਿਆਂ ਚ ਹੋ ਜੇ, ਇਹ ਪ੍ਰੋਸੈਸ ਪਹਿਲਾਂ ਵੀ ਪੂਰਾ ਹੋ ਜੇ, ਤਾਂ ਇਹਦਾ ਜਿਹੜਾ ਰੇਟ ਹੈ ਵੀਰੋ 6 ਤੋਂ 12 ਕਰੋੜ ਤੇ ਪਹੁੰਚੇਗਾ। ਇਹ ਮੇਰਾ ਅੱਜ ਦੀ ਡੇਟ ਦੇ ਵਿੱਚ ਨੋਟ ਕਰ ਲਿਓ ਬਿਆਨ ਨੂੰ। ਇਹ ਉਹ ਇਲਾਕੇ ਨੇ ਜਿੱਥੇ ਇਦਾਂ ਨਹੀਂ ਜਿਵੇਂ ਆਪਾਂ ਪੰਜਾਬ 'ਚ ਕਹਿ ਦਿੰਦੇ ਆ ਵੀ ਇੱਥੇ ਲੈ ਲਈ ਜੀ, ਸ਼ਾਇਦ ਵੱਧ ਜੂ, ਸ਼ਾਇਦ ਨਾ ਵੱਧ ਜੇ, ਕਈ ਵਾਰੀ ਘਟ ਜਾਂਦੀ ਹੈ, ਜਿਵੇਂ ਹੁਣ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ। ਉੱਥੇ ਤਾਂ ਪਰਮਾਨੈਂਟ ਪੱਕੇ ਕੰਮ ਨੇ। ਉਹ ਤਾਂ ਸਰਕਾਰ ਵੱਲੋਂ, ਗਮਾਡਾ ਵੱਲੋਂ ਜਿਹੜਾ ਕੰਮ ਕੀਤਾ ਜਾ ਰਿਹਾ, ਉਹ ਤਾਂ ਪੱਕਾ ਕੰਮ ਆ ਦੋਸਤੋ। ਉੱਥੇ ਤਾਂ ਹੁਣ ਜਿਹੜੇ ਇਹ ਪਿੰਡ ਐਕਵਾਇਰ ਹੋਣੇ ਸਟਾਰਟ ਹੋ ਗਏ, ਯਾਨੀ ਕਿ ਉਹਨਾਂ ਦੀ ਪ੍ਰੋਸੈਸਿੰਗ ਚੱਲ ਪਈ, ਉਹਨਾਂ ਦਾ ਦੋਸਤੋ ਜਿਹੜਾ ਮਤਲਬ ਉਹ ਹੈ, ਉਹ ਜਿਹਨੇ ਅੱਜ ਉੱਥੇ ਏਕੜ ਲੈ ਲਿਆ, 6 ਕਰੋੜ ਨੂੰ ਲੈ ਲਿਆ, ਉਹਦਾ 12 ਕਰੋੜ ਰੁਪਈਆ ਹੋਣ ਨੂੰ ਮੇਰੇ ਕਹਿਣ ਨਾਲ ਨਹੀਂ ਹੋਣਾ ਹੈਗਾ। ਮੈਂ ਤੁਹਾਨੂੰ ਅੱਗੇ ਵੀ ਕਹਿਣਾ ਹੁੰਦਾ, ਮੇਰੇ ਕਹਿਣ ਦੇ ਨਾਲ ਕੁਝ ਨਹੀਂ ਹੋਣਾ, ਇਹ ਹੋਣਾ ਹੀ ਹੋਣਾ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ। ਸੋ ਵੇਚਦਾ ਕੌਣ ਹੈ? ਬਹੁਤ ਘੱਟ ਲੋਕ, ਕਿਉਂਕਿ ਅਗਲੇ ਨੂੰ ਪਤਾ ਹੈ ਕਿ ਸਾਡੀ ਜ਼ਮੀਨ ਦਾ ਰੇਟ ਵੱਧ ਰਿਹਾ, ਉਹ ਕਿਉਂ ਵੇਚੂਗਾ? ਪਰ ਮਜਬੂਰੀ ਦੋਸਤੋ, ਕਿਸੇ ਦੀ ਕੋਈ ਮਜਬੂਰੀ ਆ, ਕਿਸੇ ਨੇ ਕੋਈ ਅੱਗੇ ਸੌਦਾ ਲਿਆ ਹੋਇਆ, ਕਿਸੇ ਨੂੰ ਉਦੋਂ ਵੱਧ ਫਾਇਦਾ ਅੱਗੇ ਹੋ ਰਿਹਾ ਕਿ ਇੱਥੇ ਅੱਜ ਮੈਂ 6 ਨੂੰ ਵੇਚ ਕੇ ਗਾਹਾਂ ਜਿੱਥੇ ਲੈਣੀ ਆ, ਉੱਥੇ ਹੋ ਸਕਦਾ ਅਗਲੇ ਦਾ 10 ਕਰੋੜ ਦਾ ਫਾਇਦਾ ਹੁੰਦਾ ਹੋਵੇ, ਜਾਂ ਫਿਰ ਕਿਸੇ ਦੇ ਵਿਚਾਰੇ ਦੇ ਮਜਬੂਰੀ ਇੰਨੀ ਫਸੀ ਹੁੰਦੀ ਆ ਕਿ ਅਗਲੇ ਦਾ ਸਭ ਕੁਝ ਹੀ ਜਾਂਦਾ ਹੁੰਦਾ, ਜਾਂ ਕਿਸੇ ਦੀ ਇੱਜ਼ਤ ਜਦੋਂ ਜਾਂਦੀ ਆ ਦੋਸਤੋ, ਫਿਰ ਬੰਦੇ ਨੂੰ ਸਭ ਕੁਝ ਕਰਨਾ ਪੈਂਦਾ। ਇਸ ਕਾਰਨ ਕਰਕੇ ਬਹੁਤ ਘੱਟ ਸੌਦੇ ਇੱਥੇ ਹੁਣ ਵਿਕਦੇ ਹੁੰਦੇ ਨੇ। ਜਿਵੇਂ ਨਾ ਆਪਾਂ ਲਾਈਟ ਲੈ ਕੇ ਸੂਈ ਲੱਭੀ ਦੀ ਆ, ਐਂ ਅਸੀਂ ਸੌਦੇ ਲੱਭਦੇ ਹੁੰਦੇ ਆ। ਜੇ ਇੱਥੇ ਕੋਈ ਸੌਦਾ ਅੱਜ ਲੈ ਕੇ ਉਹਨੂੰ ਕੰਪਲੀਟ ਕਰ ਲੈਂਦਾ ਹੈ, ਤੇ ਐ ਮੰਨ ਲਓ ਵੀ ਜਿਹਨੇ ਬਾਈ ਜੀ ਬੈਠੇ ਨੇ, ਦੇਖੋ ਪੈਸੇ ਤਾਂ ਪਏ ਹੀ ਨੇ ਜਿਹਦੇ ਕੋਲ ਪਏ ਨੇ। ਹੁਣ ਮੈਨੂੰ ਬਥੇਰੇ ਬੰਦੇ ਕਹਿੰਦੇ ਨੇ ਸਾਡੇ ਖਾਤੇ 'ਚ ਪੈਸੇ ਪਏ ਨੇ। ਖਾਤੇ ਦੇ ਵਿੱਚ ਪੈਸੇ ਪਏ ਕੀ ਕਰਦੇ ਆ? ਮਤਲਬ ਘਟਦੇ ਹੀ ਨੇ, ਵੱਧਦੇ ਨਹੀਂ ਹੈਗੇ। ਲੇਕਿਨ ਜਿਹਨੇ ਲੈ ਲਿਆ ਏਕੜ, ਉਹਦਾ 6 ਦਾ, ਜੇ ਮੈਂ ਕਹਿੰਦਾ 12 ਦੀ ਵੀ ਹੈ, 10 ਵੀ ਬਣ ਜੂ ਬਾਈ ਜੀ। ਕਿੰਨੀ ਮਤਲਬ ਟਾਈਮ ਤਾਂ ਦੇਖੋ ਕਿੰਨਾ ਕੁ ਟਾਈਮ ਲੱਗਣਾਗਾ। ਜਿਹਦੇ ਕੋਲ ਹੁਣ ਹੈ ਨਹੀਂ ਗੇ ਪੈਸੇ, ਉਹਦੀ ਤਾਂ ਮਜਬੂਰੀ ਆ, ਲੇਕਿਨ ਜਿਹਦੇ ਕੋਲੇ ਪੈਸੇ ਹੈਗੇ ਨੇ, ਉਹਦੇ ਲਈ ਐਦੂੰ ਵਧੀਆ ਕੋਈ ਠਿਕਾਣਾ ਹੋ ਹੀ ਨਹੀਂ ਸਕਦਾ। ਇਹ ਇੰਨਾ ਵਧੀਆ ਮਤਲਬ ਇੱਥੇ ਇਨਵੈਸਟਮੈਂਟ ਕਰਨ ਦਾ ਮੌਕਾ ਹੈਗਾ, ਕਿਉਂਕਿ ਜਦੋਂ ਫਿਰ ਇਹ ਸਮਾਂ ਪੂਰਾ ਹੋ ਜਾਂਦਾ, ਮੰਨ ਲਓ ਤੁਸੀਂ ਜਦੋਂ ਹੁਣ ਜਿਵੇਂ ਆਹ ਡਬਲ ਹੋ ਗਈ, ਜੇ ਅੱਜ ਤੋਂ ਅਸੀਂ 4 ਮਹੀਨੇ ਕਿਸੇ ਨੂੰ ਪਹਿਲਾਂ ਕਹਿੰਦੇ ਤੇ ਮੈਂ ਮਾਰਚ ਅਪ੍ਰੈਲ 'ਚ ਕਈ ਬੰਦਿਆਂ ਨੂੰ ਬੜਾ ਜ਼ੋਰ ਲਾਇਆ, ਯਾਰ ਲੈ ਲਓ ਇੱਥੇ। ਉਹ ਨਹੀਂ ਜੀ, ਇੱਥੇ ਕਿਹੜਾ ਹੋਣਾ, ਇੱਥੇ ਤਾਂ ਜੀ ਆਏਂ ਆ ਟੋਏ ਪਏ ਨੇ, ਇੱਥੇ ਤਾਂ ਜੀ ਅਜੇ ਫਸਲ ਖੜੀ। ਫਸਲ ਤਾਂ ਅਜੇ 20 ਕਰੋੜ ਵਾਲੀ ਤੇ ਵੀ ਫਸਲ ਹੀ ਖੜੀ ਆ। ਤੁਹਾਨੂੰ ਵੀਡੀਓ ਮੈਂ ਦਿਖਾਈ ਤਾਂ ਹੈ ਕੀਤੀ ਇੱਕ ਵਾਰ ਵੇਲੇ, ਉੱਥੇ ਵੀ ਤਾਂ ਅਜੇ ਫਸਲਾਂ ਹੀ ਖੜੀਆਂ ਨੇ, ਪਰ ਰੇਟ ਹੋ ਗਏ ਉੱਤੇ 18-20 ਕਰੋੜ ਰੁਪਏ ਦੇ। ਉਹ ਤਾਂ ਜਿਵੇਂ ਜਿਵੇਂ ਹੁਣ ਜਦੋਂ ਹੋ ਜਾਣ, ਸੜਕਾਂ ਪੈਣ ਲੱਗ ਗਈਆਂ, ਉਦੋਂ ਬਾਅਦ ਇੱਕੇ ਲਗਤ ਹੀ ਪਤਾ ਲੱਗੂ ਵੀ ਉਸਰ ਗਈਆਂ ਬਿਲਡਿੰਗਾਂ 10-10, 20-20 ਮੰਜ਼ਲੀਆਂ। ਸੋ ਦੋਸਤੋ, ਜੇ ਕੋਈ ਲਾਉਣਾ ਪੈਸੇ ਚਾਹੇ ਤਾਂ ਹਾਜ਼ਰ ਬੈਠੇ ਆ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।